ਪਰਿਵਾਰ ਨੇ ਆਪਣੇ ਘਰ ਦੇ ਵਿੱਚ ਇੱਕ ਖੁਸ਼ੀ ਨੂੰ ਲੈ ਕੇ ਸਹਿਜ ਪਾਠ ਦਾ ਆਰੰਭ ਕਰਵਾਉਣਾ ਸੀ, ਤਾਂ ਆਰੰਭਤਾ ਨੂੰ ਲੈ ਕੇ ਜਦੋਂ ਪਰਿਵਾਰ ਗੁਰੂ ਘਰ ਪਹੁੰਚਦਾ ਆ ਤਾਂ ਉੱਥੇ ਜਿਹੜੀ ਗੁਰੂ ਘਰ ਦੀ ਕਮੇਟੀ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਦੇਣ ਤੋਂ ਮਨਾ ਕਰ ਦਿੰਦੀ ਹੈ।
ਸਾਰੀ ਤਿਆਰੀ ਕਰਕੇ ਰੱਖੀ। ਇਹਨਾਂ ਨੇ ਘੰਟੇ ਕੁ ਬਾਅਦ ਗ੍ਰੰਥੀ ਸਿੰਘ ਨੂੰ ਸਾਡੇ ਘਰੇ ਭੇਜਿਆ, ਮਹਾਰਾਜ ਦਾ ਸਰੂਪ ਤੁਹਾਨੂੰ ਨਹੀਂ ਦੇਣਾ, 1 ਲੱਖ ਤੇ 11,000 ਰੁਪਈਆ ਦਿਓ ਵੀ ਫੇਰ ਤੁਹਾਨੂੰ ਗ੍ਰੰਥ ਸਾਹਿਬ ਦੇਵਾਂਗੇ।
20 ਸਾਲਾਂ ਤੋਂ ਗੁਰੂ ਘਰ ਨੂੰ 1 ਰੁਪਿਆ ਦਿੱਤਾ ਨਹੀਂ। ਗੁੰਜਾਇਸ਼ ਵਿੱਚ ਬੰਦੇ ਆ ਜੀ, ਪ੍ਰਾਪਰਟੀ ਇਹਨਾਂ ਦੇ ਕੋਲ ਆ, ਕਲੋਨੀ ਇਹਨਾਂ ਨੇ ਕੱਟੀ ਹੋਈ ਆ। ਕੀ ਗੱਲ, ਇਹ ਗੁਰੂ ਘਰ ਨੂੰ ਕੁਝ ਦੇ ਨਹੀਂ ਸਕਦੇ? ਸ਼ਰਧਾ ਭਾਵਨਾ ਨਾਲ ਦੇ ਦੇਣ।
ਦਾਨ ਕਰਦੇ ਆ ਅਸੀਂ, ਹੋਰ ਪਾਸੇ ਕਰਦੇ ਆ ਦਾਨ, ਅਸੀਂ ਕੁੜੀਆਂ ਦੇ ਵਿਆਹ ਕਰਦੇ ਆ ਪਿੰਡ 'ਚ, ਲੋਕਾਂ ਦੇ ਮਕਾਨ ਬਣਾਉਣੇ ਆ, ਕੋਈ ਬਿਮਾਰ ਆ ਉਹਦਾ ਇਲਾਜ ਕਰਾਉਣੇ ਆ। ਕਹਿੰਦੇ ਸਾਨੂੰ ਇਹ ਤੱਕ ਮਤਲਬ ਨਹੀਂ ਵੀ ਸਾਡੇ ਗੁਰਦੁਆਰੇ ਨੂੰ ਪੈਸੇ ਦੇ।
ਜਿਹੜੀਆਂ ਇਹ ਗੱਲਾਂ ਕਰ ਰਹੇ ਨੇ ਬੇਬੁਨਿਆਦ ਨੇ, ਕਿਸੇ ਗੱਲ ਦੇ ਵਿੱਚ ਤਰਕ ਨਹੀਂ ਹੈ। ਸਾਬਤ ਕਰਨ, ਜਥੇਬੰਦੀਆਂ ਬੈਠੀਆਂ ਨੇ ਅਕਾਲ ਤਖਤ ਸਾਹਿਬ ਤੇ, ਜੋ ਮੈਨੂੰ ਸਜ਼ਾ ਦੇਣਗੇ ਮੈਨੂੰ ਪ੍ਰਵਾਨ ਹੋਵੇਗੀ। ਜੋ ਇਹ ਗੱਲਾਂ ਕਰਦੇ ਨੇ, ਘਰ ਦੇ ਵਿੱਚ ਚੌਂਕੀ ਲਾਉਂਦੇ ਆ ਜਾਂ ਪੁੱਛਿਆ ਦਿੰਦੇ ਆ।
ਮੈਂ ਗੁਰੂ ਘਰ ਚੰਗਾ ਨਹੀਂ ਲੱਗਦਾ, ਕਹਿੰਦਾ ਕੱਲ੍ਹ ਨੂੰ ਕੋਈ ਇਲੈਕਸ਼ਨ ਆ ਜਾਂ ਕੁਛ ਆ ਜਾਏ ਤਾਂ ਅਸੀਂ 10-10 20-20 ਲੱਖ ਦੀ ਦਾਰੂ ਪਿਆ ਦਿੰਦੇ ਹਾਂ, ਗੁਰੂ ਘਰ ਲਈ ਸਾਡੇ ਕੋਲ ਪੈਸਾ ਹੈ ਨਹੀਂ। ਇਹ ਗੱਲ ਮਾੜੀ ਆ।
ਜਾਨੋਂ ਮਾਰਨ ਦੀ ਵੀ ਮੈਂ ਔਨ ਰਿਕਾਰਡ ਕਹਿਣਾ, ਮੈਨੂੰ ਜਾਨੋਂ ਮਾਰਨ ਦੀ ਵੀ ਧਮਕੀ ਦਿੱਤੀ ਗਈ ਆ, ਉੱਥੇ ਥ੍ਰੈਟ ਦਿੱਤੇ ਗਏ ਆ, ਤੈਨੂੰ ਅਸੀਂ ਇਕੱਲੇ ਨੂੰ ਦੇਖ ਲਵਾਂਗੇ, ਤੂੰ ਇਹ ਸਾਰਾ ਮੁੱਦਾ ਭੜਕਾਇਆ।
ਇੱਕ ਪ੍ਰਧਾਨ ਦੇ ਕਰਕੇ ਜੋ ਕਿ ਮਾਇਆਧਾਰੀ ਹੈ, ਬਾਹਰੋਂ ਆਇਆ, ਵਿਦੇਸ਼ ਦੇ ਵਿੱਚੋਂ ਆਇਆ ਆ, ਉਹ ਆਪਣੀ ਜਿੱਦਾਂ ਕਹਿ ਲਓ ਆਕੜ ਦਿਖਾਣੀ ਚਾਹੁੰਦਾ ਆ ਗੁਰੂ ਘਰ ਦੇ ਵਿੱਚ ਕਿ ਮੇਰੇ ਥੱਲੇ ਲੱਗ ਜਾਣ ਤੇ ਮੈਂ ਇਹਨਾਂ ਨੂੰ ਗੁਰੂ ਸਾਹਿਬ ਦੇਵਾਂਗਾ।
Live ਹੋ ਕੇ ਰਜਿਸਟਰ ਚੈੱਕ ਕਰ ਲਓ, ਇਸ ਪਰਿਵਾਰ ਦੀ ਕੀ ਦੇਣ ਆ ਗੁਰੂ ਘਰ ਨੂੰ, ਕੀ ਇਹਨਾਂ ਦੇ ਅਜੇ ਤੱਕ ਉਗਰਾਹੀ ਆਈ ਆ, ਕੋਈ 100 ਰੁਪਈਆ ਵੀ ਆਈ ਹੈ, ਜਦ ਕਿ ਗਰੀਬ ਤੋਂ ਗਰੀਬ 100-200 ਰੁਪਏ ਦਿੰਦਾ। ਚਲੋ ਅਸੀਂ ਮੰਗਦੇ ਨਹੀਂ ਗੁਰੂ ਘਰ ਲਈ, ਪਰ ਆਪਣਾ ਫਰਜ਼ ਬਣਦਾ।
ਕਿਸੇ ਗੁਰੂ ਘਰ ਦੇ ਵਿੱਚ ਜਾਂ ਕਿਸੇ ਨਗਰ ਦੇ ਵਿੱਚ ਇਦਾਂ ਦੇ ਘੜੰਮ ਚੌਧਰੀ ਬੈਠੇ ਆ, ਸਾਡੇ ਨਾਲ ਸੰਪਰਕ ਕਰੋ, ਅਸੀਂ ਹਰ ਸਮੇਂ ਤਿਆਰ ਬਰ ਤਿਆਰ ਹਾਂ। ਇਹ ਨਰੈਣੂ ਮਹੰਤ ਨਾ ਗੁਰੂ ਘਰ 'ਚ ਰਹਿਣ ਦੇਣੇ, ਨਾ ਪਿੰਡਾਂ 'ਚ ਰਹਿਣ ਦੇਣੇ, ਜਿੱਥੇ ਇਹਨਾਂ ਦੀ ਜਗ੍ਹਾ ਉੱਥੇ ਰਹਿਣ।
ਪਿੰਡ ਹਵਾਸ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਘਰ ਲਿਜਾਣ ਤੋਂ ਮਨਾ ਕਰਿਆ ਗਿਆ। ਕੋਈ ਪ੍ਰੋਗਰਾਮ ਰੱਖਿਆ ਗਿਆ ਸੀ, ਪਰਿਵਾਰ ਨੇ ਆਪਣੇ ਘਰ ਦੇ ਵਿੱਚ ਇੱਕ ਖੁਸ਼ੀ ਨੂੰ ਲੈ ਕੇ ਸਹਿਜ ਪਾਠ ਦਾ ਆਰੰਭ ਕਰਵਾਉਣਾ ਸੀ, ਤਾਂ ਆਰੰਭਤਾ ਨੂੰ ਲੈ ਕੇ ਜਦੋਂ ਪਰਿਵਾਰ ਗੁਰੂ ਘਰ ਪਹੁੰਚਦਾ ਆ ਤਾਂ ਉੱਥੇ ਜਿਹੜੀ ਗੁਰੂ ਘਰ ਦੀ ਕਮੇਟੀ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਦੇਣ ਤੋਂ ਮਨਾ ਕਰ ਦਿੰਦੀ ਹੈ। ਤਾਂ ਪਿੰਡ ਦੇ ਮੌਜੂਦਾ ਸਰਪੰਚ ਨੇ ਜਿਨ੍ਹਾਂ ਨੂੰ ਮਨਾ ਕੀਤਾ ਗਿਆ ਆ, ਗੱਲਬਾਤ ਕਰਦੇ ਆ। ਸਰਪੰਚ ਸਾਹਿਬ ਸਾਡੇ ਨਾਲ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਸਾਹਿਬ, ਇਹ ਕਦੋਂ ਦਾ ਮਾਮਲਾ ਹੈ ਵੀ ਜਿਹੜਾ ਤੁਸੀਂ ਸਰੂਪ ਲੈਣ ਗਏ ਹੋ ਤੇ ਕੀ ਕਾਰਨ ਹੋਇਆ ਵੀ ਜਿਹੜਾ ਸਰੂਪ ਤੁਹਾਨੂੰ ਲੈਣ ਤੋਂ ਮਨਾ ਕਰ ਦਿੱਤਾ ਗਿਆ?
ਇਹ ਕੱਲ 2 ਤਰੀਕ ਦੀ ਗੱਲ ਹੈ ਜੀ। ਅਸੀਂ ਸਹਿਜ ਪਾਠ ਆਰੰਭ ਕਰਨਾ ਸੀ ਘਰੇ, ਅਸੀਂ ਸਾਰੀਆਂ ਤਿਆਰੀਆਂ ਕੀਤੀਆਂ ਹੋਈਆਂ।
ਜੀ।
ਅਸੀਂ ਬਾਬਾ ਜੀ ਨੂੰ, ਗੁਰਦੁਆਰੇ ਗ੍ਰੰਥੀ ਸਾਹਿਬ ਨੂੰ ਅਸੀਂ ਇੱਕ ਹਫ਼ਤਾ ਪਹਿਲਾਂ ਦੱਸਿਆ ਵੀ ਸੀਗਾ ਤੇ ਅਸੀਂ ਸਾਰੀ ਤਿਆਰੀ ਕਰਕੇ ਰੱਖੀ। ਇਹਨਾਂ ਨੇ ਘੰਟੇ ਕੁ ਬਾਅਦ ਗ੍ਰੰਥੀ ਸਿੰਘ ਨੂੰ ਸਾਡੇ ਘਰੇ ਭੇਜਿਆ, ਮਹਾਰਾਜ ਦਾ ਸਰੂਪ ਤੁਹਾਨੂੰ ਨਹੀਂ ਦੇਣਾ। ਕਹਿੰਦੇ 1,11,000 ਰੁਪਈਆ ਦਿਓ ਵੀ ਫੇਰ ਤੁਹਾਨੂੰ ਗ੍ਰੰਥ ਸਾਹਿਬ ਦੇਵਾਂਗੇ।
ਜਿਹੜਾ 1,11,000 ਦੀ ਮੰਗ ਕੀਤੀ ਗਈ ਆ, ਉਹ ਕਿਸ ਚੀਜ਼ ਦੀ ਮੰਗ ਕੀਤੀ ਗਈ ਆ, ਕਿਉਂ ਮੰਗਿਆ ਗਿਆ?
ਉਹ ਕਹਿੰਦੇ ਤੁਹਾਡੀ ਗਰਾਹੀ ਨਹੀਂ ਆਈ, ਉਹਦੇ ਕਰਕੇ ਸਾਨੂੰ ਮਨਾ ਕੀਤਾ ਗਿਆ।
ਅੱਛਾ।
ਮੈਂ ਕਿਹਾ ਵੀ ਅਸੀਂ ਦਾਨ ਕਰਦੇ ਹਾਂ, ਅਸੀਂ ਹੋਰ ਪਾਸੇ ਕਰਦੇ ਹਾਂ ਦਾਨ, ਅਸੀਂ ਕੁੜੀਆਂ ਦੇ ਵਿਆਹ ਕਰਦੇ ਹਾਂ ਪਿੰਡ 'ਚ, ਲੋਕਾਂ ਦੇ ਮਕਾਨ ਬਣਾਉਂਦੇ ਹਾਂ, ਕੋਈ ਬਿਮਾਰ ਆ ਉਹਦਾ ਇਲਾਜ ਕਰਾਉਂਦੇ ਹਾਂ। ਕਹਿੰਦੇ ਸਾਨੂੰ ਇਹ ਤੱਕ ਮਤਲਬ ਨਹੀਂ ਵੀ ਸਾਡੇ ਗੁਰਦੁਆਰੇ ਨੂੰ ਪੈਸੇ ਦਿਓ।
ਪਰ ਉਹਨਾਂ ਦਾ ਕਹਿਣਾ ਇਹ ਹੈ ਕਿ ਇਹਨਾਂ ਦੇ ਘਰੇ ਕੋਈ ਜਾਨਵਰ ਵਗੈਰਾ ਮੌਜੂਦ ਨੇ ਵੀ ਜਿਹਦੇ ਕਰਕੇ ਵੀ ਬੇਅਦਬੀ ਨਾ ਹੋਵੇ, ਤਾਂ ਅਸੀਂ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਜਿਹੜਾ ਸਰੂਪ ਆ ਉਹਨਾਂ ਨੂੰ ਨਹੀਂ ਲੈ ਕੇ ਜਾਣ ਦਿੱਤਾ।
ਸਰ ਦੇਖੋ, ਮੇਰੇ ਘਰੇ ਬਿੱਲੀਆਂ ਵੀ ਆ, ਗਾਈਆਂ ਵੀ ਰੱਖੀਆਂ ਹੋਈਆਂ, ਘੋੜੇ ਵੀ ਰੱਖੇ ਹੋਏ ਆ। ਦੇਖੋ, ਮੈਂ ਤਾਂ ਆਵਾਰਾ ਕੁੱਤਿਆਂ ਦੀ ਵੀ ਸੇਵਾ ਕਰਦਾ, ਲਿਆ ਕੇ ਮੈਂ ਡਾਕਟਰ ਤੋਂ ਇਲਾਜ ਕਰਾਉਣਾ ਉਹਨਾਂ ਦਾ। ਇਹ ਦੱਸੋ ਕੋਈ ਮਾੜਾ ਕਰਮ ਆ? ਮੇਰੇ ਹੁਣ 500 ਚਿੜੀ ਆਉਂਦੀ ਹੈ ਜੀ ਘਰੇ, ਮੈਂ ਉਹਨਾਂ ਨੂੰ ਦਾਣਾ ਪਾਉਣਾ ਕੋਈ ਮਾੜੀ ਗੱਲ ਹੈ ਇਹ? ਇਹ ਤਾਂ ਕੋਈ ਤਰਕ ਨਾ ਹੋਇਆ ਜੀ। ਕੋਈ ਤਰਕ ਵਾਲੀ ਗੱਲ ਕਰਨ ਮੇਰੇ ਨਾਲ, ਮੈਂ ਫਿਰ ਉਹਦਾ ਜਵਾਬ ਦੇਵਾਂ ਇਹਨਾਂ ਨੂੰ।
ਕੀ ਮੰਗ ਕੀ ਹੈ ਹੁਣ ਮਸਲਾ, ਕਿਉਂਕਿ ਮੀਟਿੰਗ ਵੀ ਬੜੀ ਲੰਬੀ ਚੱਲੀ ਆ ਤੁਹਾਡੀ, ਉੱਥੇ ਸਿੱਖ ਜਥੇਬੰਦੀਆਂ ਵੀ ਪਹੁੰਚੀਆਂ, ਹੱਲ ਕਿੱਦਾਂ ਨਿਕਲਿਆ ਉੱਥੇ, ਜਾਂ ਕੋਈ ਹੱਲ ਹੋਇਆ ਜਾਂ ਨਹੀਂ ਹੋਇਆ, ਜਾਂ ਤੁਹਾਡੀ ਅੱਗੇ ਕੀ ਮੰਗ ਆ?
ਸਾਰੇ ਕੋਈ ਹੱਲ ਨਹੀਂ ਹੋਇਆ। ਇਹਨਾਂ ਨੇ ਸਾਨੂੰ ਉੱਥੋਂ ਜਵਾਬ ਦਿੱਤਾ ਵੀ ਅਸੀਂ ਮਹਾਰਾਜ ਦੀ ਬੀੜ ਨਹੀਂ ਦੇਣੀ ਤੇ 1,11,000 ਦੀ ਫਿਰ ਡਿਮਾਂਡ ਕੀਤੀ ਉੱਥੇ ਹਾਂ, ਦੁਬਾਰਾ ਫਿਰ ਡਿਮਾਂਡ ਕੀਤੀ।
ਦੁਬਾਰਾ ਫੇਰ। ਇਸ ਦੇ ਨਾਲ ਨਾਲ ਇੱਕ ਗੱਲ ਹੋਰ ਕਰਾਂ, ਪਿੰਡ ਦਾ ਹੀ ਇੱਕ ਸਿੰਘ ਸਾਹਿਬਾਨ ਆ ਜਿਸ ਦੇ ਉੱਤੇ ਇਲਜ਼ਾਮ ਲੱਗੇ ਨੇ ਕਿ ਉਹ ਜਿਹੜਾ ਆ ਇਹਨਾਂ ਨੂੰ ਭੜਕਾ ਰਿਹਾ ਆ ਤੇ ਘਰ ਦੇ ਵਿੱਚ ਜਿਹੜਾ ਆ ਉਹ ਕੋਈ ਧਾਗਾ ਤਵੀਤ ਜਾਂ ਕੋਈ ਧੂਣਾ ਲਾ ਕੇ ਜਿਹੜਾ ਉੱਥੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਸ਼ੋਭਿਤ ਕਰਨਾ ਚਾਹੁੰਦਾ ਸੀ, ਜਿਸ ਨੂੰ ਮਨਾ ਕੀਤਾ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਕਰਨ ਦੇ ਲਈ, ਜੇ ਉਹਦੇ ਗੁੱਸੇ ਦੇ ਵਿੱਚ ਆ ਕੇ ਉਸਨੇ ਜਿਹੜਾ ਇਹ ਮਸਲਾ ਜਿਹੜਾ ਭੜਕਾ ਦਿੱਤਾ। ਤੁਹਾਡੇ ਤੇ ਇਹ ਇਲਜ਼ਾਮ ਲੱਗੇ ਨੇ ਕਿ ਤੁਸੀਂ ਘਰ ਦੇ ਵਿੱਚ ਧੂਣਾ ਲਾਉਂਦੇ ਹੋ, ਧਾਗੇ ਤਵੀਤ ਕਰਦੇ ਹੋ, ਪੁੱਛਾਂ ਦਿੰਦੇ ਹੋ, ਤਾਂ ਜਿਸ ਦੇ ਕਰਕੇ ਤੁਸੀਂ ਇਹ ਮਸਲਾ ਭੜਕਾਇਆ, ਤੁਹਾਨੂੰ ਗੁਰੂ ਗ੍ਰੰਥ ਸਾਹਿਬ ਜੀ ਸੇਵਾ ਕਰਨ ਤੋਂ ਮਨਾ ਕਰ ਦਿੱਤਾ। ਇੱਕ ਸਾਲ ਵਾਸਤੇ ਤੁਸੀਂ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੇਵਾ ਲਈ ਸੀ, ਉਹਨਾਂ ਕੋਲੋਂ ਮੰਗ ਕੀਤੀ ਸੀ ਕਿ ਮੈਨੂੰ ਸੇਵਾ ਦਿਓ ਇੱਕ ਸਾਲ ਵਾਸਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੀਆਂ ਇਹ ਗੱਲਾਂ ਕਰ ਰਹੇ ਨੇ ਬੇਬੁਨਿਆਦ ਨੇ, ਕਿਸੇ ਗੱਲ ਦੇ ਵਿੱਚ ਤਰਕ ਨਹੀਂ ਹੈ। ਸਾਬਤ ਕਰਨ, ਜਥੇਬੰਦੀਆਂ ਬੈਠੀਆਂ ਨੇ ਅਕਾਲ ਤਖਤ ਸਾਹਿਬ ਤੇ, ਜੋ ਮੈਨੂੰ ਸਜ਼ਾ ਦੇਣਗੇ ਮੈਨੂੰ ਪ੍ਰਵਾਨ ਹੋਵੇਗੀ।
ਜੋ ਇਹ ਗੱਲਾਂ ਕਰਦੇ ਨੇ, ਘਰ ਦੇ ਵਿੱਚ ਚੌਂਕੀ ਲਾਉਂਦੇ ਆ ਜਾਂ ਪੁੱਛਿਆ ਦਿੰਦੇ ਆ। ਭਾਈ ਰਵਿੰਦਰ ਸਿੰਘ ਸਤਿਕਾਰ ਕਮੇਟੀ ਵਾਲੇ ਬੈਠੇ ਨੇ, ਸਾਡੀ ਗ੍ਰੰਥੀ ਸੰਭਾਲ ਸਭਾ ਰਜਿਸਟ੍ਰੇਸ਼ਨ ਪੰਜਾਬ ਦੀ ਪ੍ਰਧਾਨ ਦੀ ਸੇਵਾ ਮਿਲੀ ਹੈ ਦਾਸ ਨੂੰ। ਅਸੀਂ ਸਮੇਂ-ਸਮੇਂ ਸਿਰ ਜਾ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅਤੇ ਗ੍ਰੰਥੀ ਸਿੰਘਾਂ ਦੇ ਸਤਿਕਾਰ ਦੇ ਪ੍ਰਤੀ ਕਾਰਜ ਕਰਦੇ ਹਾਂ। ਇਹ ਬੇਬੁਨਿਆਦ ਇਹਨਾਂ ਦੇ ਇਲਜ਼ਾਮ ਨੇ, ਇਹ ਇਲਜ਼ਾਮ ਸਾਬਤ ਕਰਨ। ਜੇ ਇਹ ਸਾਬਤ ਕਰਦੇ ਨੇ ਤਾਂ ਮੈਂ ਸਜ਼ਾ ਦਾ ਹੱਕਦਾਰ ਹੋਵਾਂਗਾ। ਐਵੇਂ ਮੈਂ ਕਿਸੇ ਨੂੰ ਕੁਝ ਵੀ ਕਹਿ ਸਕਦਾ। ਜਿਹੜੇ ਬੰਦੇ
ਬੈਠਕ ਦੌਰਾਨ ਤੁਹਾਡੇ ਮੂੰਹ ਤੇ ਵੀ ਇਹ ਗੱਲਾਂ ਉਹਨਾਂ ਨੇ ਕਰੀਆਂ ਗਈਆਂ ਵੀ ਇਹ ਪਖੰਡੀ ਹੋ ਤੁਸੀਂ।
ਉਸ ਵਕਤ ਮੇਰੀ ਜਥੇਬੰਦੀ ਵੱਲੋਂ, ਮੇਰੇ ਹੱਕ ਦੇ ਬੰਦਿਆਂ ਵੱਲੋਂ ਮੈਨੂੰ ਕਿਹਾ ਗਿਆ ਕਿ ਜੇ ਉਹ ਰਾਜਵੰਤ ਗਰੇਵਾਲ ਦਾ ਮਸਲਾ ਇਹਨਾਂ ਨੂੰ ਸਰੂਪ ਦੇਣ ਤੋਂ ਮਨਾ ਕੀਤਾ ਗਿਆ, ਪਹਿਲਾਂ ਉਹਦਾ ਹੱਲ ਕਰਨਾ ਆਪਾਂ, ਤੁਸੀਂ ਚੁੱਪ ਰਹੋ, ਜੋ ਵੀ ਤੁਹਾਡੇ ਤੇ ਇਲਜ਼ਾਮ ਲਾਉਂਦੇ ਆ ਆਪਾਂ ਬਾਅਦ ਵਿੱਚ ਗੱਲ ਕਰਾਂਗੇ। ਉੱਥੋਂ ਮੈਨੂੰ ਰੋਕ ਦਿੱਤਾ ਗਿਆ ਇਹਨਾਂ ਨੇ, ਤਾਂ ਮੈਂ ਉਹਨਾਂ ਨੂੰ ਸਵਾਲ ਜਵਾਬ ਨਹੀਂ ਕੀਤੇ। ਮੈਨੂੰ ਜਾਨੋਂ ਮਾਰਨ ਦੀ ਵੀ, ਮੈਂ ਔਨ ਰਿਕਾਰਡ ਕਹਿਣਾ, ਮੈਨੂੰ ਜਾਨੋਂ ਮਾਰਨ ਦੀ ਵੀ ਧਮਕੀ ਦਿੱਤੀ ਗਈ ਆ, ਉੱਥੇ ਥ੍ਰੈਟ ਦਿੱਤੇ ਗਏ ਆ, ਤੈਨੂੰ ਅਸੀਂ ਇਕੱਲੇ ਨੂੰ ਦੇਖ ਲਵਾਂਗੇ, ਤੂੰ ਇਹ ਸਾਰਾ ਮੁੱਦਾ ਭੜਕਾਇਆ। ਜੋ ਸਾਡੇ ਭਰਾ ਨੇ ਰਾਜਵੰਤ ਸਿੰਘ ਜਾਂ ਹੋਰ ਭਰਾਵਾਂ ਨੇ ਸਾਨੂੰ ਦੱਸਿਆ ਵੀ ਸਰੂਪ ਦੇਣ ਤੋਂ ਇਨਕਾਰ ਕੀਤਾ ਗਿਆ, ਅਸੀਂ ਜਥੇਬੰਦੀ ਨਾਲ ਰਾਬਤਾ ਕੀਤਾ, ਉਹ ਆਏ ਨੇ। ਬਾਕੀ ਜੋ ਸੀਨ ਆ ਤੁਹਾਡੇ ਸਾਹਮਣੇ ਆ। ਜਿਹੜੇ ਇਲਜ਼ਾਮ ਲਾ ਰਹੇ ਨੇ ਤੇ ਜਿਹੜੇ ਬੰਦੇ ਅਨਾਉਂਸਮੈਂਟ ਦੀ ਇਹਨਾਂ ਨੇ ਬੜੀ ਵੱਡੀ ਮੇਰੇ ਤੇ ਇਹ ਗੱਲ ਕੀਤੀ ਆ ਵੀ ਇਹਨੇ ਗੁਰੂ ਘਰ ਚ ਆ ਕੇ ਅਨਾਉਂਸਮੈਂਟ ਕੀਤੀ ਹੈ। ਅਸੀਂ ਕੋਈ ਅਪਰਾਧ ਨਹੀਂ ਕੀਤਾ, ਕੁਝ ਗਲਤ ਨਹੀਂ ਕੀਤਾ। ਇਹ ਉਹੀ ਬੰਦੇ ਨੇ ਜਿਨ੍ਹਾਂ ਨੇ ਵੋਟਾਂ ਤੇ ਚੋਣਾਂ ਦੌਰਾਨ ਆਪਣੇ ਹੱਕ ਵਾਸਤੇ ਤੇ ਪੱਖ ਵਾਸਤੇ ਗੁਰੂ ਘਰ ਤੋਂ ਅਨਾਉਂਸਮੈਂਟਾਂ ਕੀਤੀਆਂ। ਉਹ ਵੀ ਗ੍ਰੰਥੀ ਸਿੰਘ ਨਹੀਂ, ਹੋਰ ਪਰਸਨ ਕਰਦਾ ਰਿਹਾ। ਤੇ ਜੇ ਅਸੀਂ ਉਹ ਅਨਾਉਂਸਮੈਂਟ ਵੀ ਮੇਰੇ ਕੋਲ ਰਿਕਾਰਡਿੰਗ ਵੀ ਹੈਗੀ ਹੈ, ਤੁਸੀਂ ਲੈ ਸਕਦੇ ਹੋ ਮੇਰੇ ਤੋਂ। ਕੋਈ ਉਹਦੇ ਵਿੱਚ ਅਪਸ਼ਬਦ ਜਾਂ ਗਲਤ ਸ਼ਬਦਾਵਲੀ ਵਰਤੀ ਹੈ ਤਾਂ ਆਪਾਂ ਸਜ਼ਾ ਦੇ ਹੱਕਦਾਰ ਹਾਂ, ਪਰ ਆਪਾਂ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ, ਲਿਵ ਲਾਏ ਦਾ ਹੋਕਾ ਦਿੱਤਾ ਹੈ। ਜਥੇਬੰਦੀਆਂ ਸੰਗਤ ਇਕੱਠੀ ਹੋਈ ਹੈ। ਜੋ ਇਹ ਇਲਜ਼ਾਮ ਲਾ ਰਹੇ ਨੇ ਇਹ ਬੇਬੁਨਿਆਦ ਨੇ,
ਪਰ ਤੁਹਾਡੇ ਤੇ ਹੀ ਕਿਉਂ ਇਲਜ਼ਾਮ ਕਿਉਂ ਉਂਗਲ ਚੱਕੀ ਗਈ ਹੈ?
ਕਿਉਂਕਿ ਉਹਨਾਂ ਨੇ ਕਿਹਾ ਜੀ ਜੇ ਇਹ ਬੰਦਾ ਅੱਗੇ ਨਾ ਆਉਂਦਾ। ਮੈਂ ਤੁਹਾਨੂੰ ਪਿੱਛੇ ਦੱਸ ਦਿਆਂ ਜੀ, 4-5 ਸਾਲ ਪਹਿਲਾਂ ਮੇਰੇ ਵੱਡੇ ਭਰਾ ਸੁਖਪਾਲ ਸਿੰਘ ਨੇ ਗੁਰਦੁਆਰਾ ਸਾਹਿਬ, ਇਹ ਸਾਰਾ ਪਾਰਟੀ ਬਾਜੀ ਦੀ ਰੰਜਿਸ਼ ਹੈ ਜੀ, ਉਹਨੂੰ ਰੰਗਤ ਦਿੱਤੀ ਗਈ ਹੈ, ਉਹਦੇ ਕਰਕੇ ਸਾਰਾ ਕੁਝ ਹੋ ਰਿਹਾ ਹੈ। ਉਦੋਂ ਵੀ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਗੁਰੂ ਘਰ ਸਾਹਿਬ ਅਖੰਡ ਪਾਠ ਸਾਹਿਬ ਆਰੰਭ ਹੋਣੇ ਸੀ ਤੇ ਭੇਟਾ ਦੇਣੀ ਸੀ, ਤੇ ਬੰਦਿਆਂ ਨੇ ਠੋਕ ਕੇ ਜਵਾਬ ਦਿੱਤਾ ਸੀ ਵੀ ਅਸੀਂ ਇਹਨਾਂ ਦੀ ਭੇਟਾ ਨਹੀਂ ਲੈਣੀ। ਹੋਰ ਕਿਸੇ ਬੰਦੇ ਦੀ ਭੇਟਾ ਲੈ ਕੇ ਉਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਜਿਹੜਾ ਅਖੰਡ ਪਾਠ ਸਾਹਿਬ ਗੁਰੂ ਘਰ ਹੋਇਆ, ਸਾਰਾ ਨਗਰ ਗਵਾਹ ਆ। ਗੁਰੂ ਰਵਿਦਾਸ ਮਹਾਰਾਜ ਦੇ ਗੁਰੂ ਘਰ ਵਿਖੇ ਸਾਡੇ ਭਰਾ ਨੇ ਫਿਰ ਅਖੰਡ ਪਾਠ ਸਾਹਿਬ ਕਰਾਇਆ। ਤੇ ਹੁਣ ਵੀ 22 ਤਰੀਕ ਨੂੰ ਜੋ ਉਹਦੇ ਬੱਚੇ ਦੇ ਜਨਮ ਦਿਨ ਦੀ ਅਰਦਾਸ ਹੋਣੀ ਸੀ, ਮੈਂ ਅਕਾਲ ਤਖਤ ਸਾਹਿਬ ਨੂੰ ਜਥੇਬੰਦੀਆਂ ਨੂੰ ਵੀ ਪੁੱਛਦਾ, ਜੇ ਸ਼ਹੀਦੀ ਦਿਨ ਵੀ ਚੱਲਦੇ ਆ ਉਹਦੇ ਵਿੱਚ ਸਿਰਪਾਓ ਦੇਣ ਤੋਂ, ਮਿੱਠੇ ਲੰਗਰ ਵਰਤਾਣ ਤੋਂ ਭਾਵੇਂ ਮਨਾ ਕਰ ਦਿੰਦੇ ਆ, ਪਰ ਇਹ ਕਿਹੜਾ ਕਾਨੂੰਨ ਹੈ ਜੀ ਵੀ ਬੱਚੇ ਦੇ ਜਨਮ ਦਿਨ ਦੀ ਅਰਦਾਸ ਨਹੀਂ ਹੋ ਸਕਦੀ? ਹਾਂਜੀ, ਇਹ ਇਹਨਾਂ ਨੇ ਸਾਡੇ ਨਾਲ ਪਹਿਲਾਂ ਵੀ ਇਦਾਂ ਦਾ ਬਹੁਤ ਵਰਤਾਰਾ ਕੀਤਾ ਤੇ ਹੁਣ ਮੈਨੂੰ ਮੋਹਰਾ ਬਣਾ ਕੇ ਕਹਿ ਲਓ ਜਾਂ ਮੈਨੂੰ ਹੀ ਮੁੱਖ ਰੱਖ ਰਹੇ ਨੇ ਵੀ ਇਹ ਬੰਦੇ ਨੇ ਸਾਰਾ ਕੁਝ।
ਪਰ ਉਹ ਤਾਂ ਕਹਿ ਰਹੇ ਵੀ ਤੁਸੀਂ ਇਹਨਾਂ ਨੂੰ ਮੋਹਰਾ ਬਣਾਇਆ, ਵੀ ਇਹਨਾਂ ਦੇ ਮੋਢੇ ਤੇ ਤੁਸੀਂ ਬੰਦੂਕ ਚਲਾ ਰਹੇ ਹੋ।
ਨਹੀਂ ਜੀ ਨਹੀਂ, ਇਦਾਂ ਦਾ ਕੋਈ ਸਾਡਾ ਖਿਆਲ ਨਹੀਂ ਹੈ, ਨਾ ਇਦਾਂ ਦੀ ਕੋਈ ਗੱਲ ਹੈ। ਇਹ ਬੇਬੁਨਿਆਦ ਹੈ ਜੋ ਕਹਿ ਰਹੇ।
ਸਿੱਖ ਜਥੇਬੰਦੀਆਂ ਜਿਹੜੀਆਂ ਪਹੁੰਚੀਆਂ ਸਨ, ਕਾਫੀ ਲੰਬਾ ਸਮਾਂ ਬੈਠਕ ਹੋਈ ਆ।
ਤਾਂ ਪੁੱਛਦੇ ਹਾਂ, ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੈਠਕ ਦੌਰਾਨ ਕੀ ਆਖਰੀ ਫੈਸਲਾ ਲਿਆ ਗਿਆ ਆ, ਕੀ ਮਸਲਾ ਸੁਲਝਿਆ ਜਾਂ ਨਹੀਂ?
ਦੇਖੋ ਜੀ, ਗੁਰੂ ਘਰ ਦੇ ਵਿੱਚ ਸੰਗਤ ਹੀ ਹੁੰਦੀ ਹੈ ਜੀ। ਗੁਰੂ ਸਾਹਿਬ ਨੇ ਸੰਗਤ ਤੇ ਪੰਗਤ ਦੋ ਚੀਜ਼ਾਂ ਨੂੰ ਮੁੱਖ ਰੱਖਿਆ, ਔਰ ਜੋ ਅੱਜ ਦੇ ਗੁਰੂ ਘਰਾਂ ਦੇ ਹਾਲਾਤ ਆ, ਉਹ ਤੇ ਸਿਰਫ ਕਮੇਟੀਆਂ ਆਪਣੇ ਵੱਲੋਂ ਹੀ ਬਣਾ ਕੇ ਬੈਠੀਆਂ ਆ। ਕਮੇਟੀਆਂ ਨੇ ਜੋ ਫੈਸਲਾ ਕਰਤਾ ਜੀ ਉਹ ਮਨਜ਼ੂਰ ਆ, ਬਾਕੀ ਸੰਗਤ ਨਹੀਂ। ਸੰਗਤ ਤਾਂ ਸਾਰੀ ਹੈ ਬੈਠੀ ਹੈ ਜੀ ਜੋ ਗੁਰੂ ਘਰ ਦੀ ਹੈ। ਇਹ ਸਾਰੇ ਹੀ ਸਿਰਫ ਇੱਕ ਪ੍ਰਧਾਨ ਦੇ ਕਰਕੇ, ਜੋ ਕਿ ਮਾਇਆਧਾਰੀ ਹੈ, ਬਾਹਰੋਂ ਆਇਆ, ਵਿਦੇਸ਼ ਦੇ ਵਿੱਚੋਂ ਆਇਆ ਆ, ਉਹ ਆਪਣੀ ਜਿੱਦਾਂ ਕਹਿ ਲਓ ਆਕੜ ਦਿਖਾਣੀ ਚਾਹੁੰਦਾ ਆ ਗੁਰੂ ਘਰ ਦੇ ਵਿੱਚ ਕਿ ਮੇਰੇ ਥੱਲੇ ਲੱਗ ਜਾਣ ਤੇ ਮੈਂ ਇਹਨਾਂ ਨੂੰ ਗੁਰੂ ਸਾਹਿਬ ਦੇਵਾਂਗਾ ਜੀ। ਬਾਕੀ ਉਹਨਾਂ ਦੇ ਜਿਹੜੇ ਮੈਂਬਰ ਆ ਉਹ ਵੀ ਸਾਰੇ ਇਹਨਾਂ ਦੇ ਨਾਲ ਸਪੋਰਟ ਕਰ ਰਹੇ ਆ ਜੀ।
ਹੁਣ ਤੁਹਾਡੀ ਕੀ ਮੰਗ ਆ?
ਹੁਣ ਸਾਡੀ ਮੰਗ ਆ ਜੀ, ਅਸੀਂ ਅਕਾਲ ਤਖਤ ਸਾਹਿਬ ਚੱਲੇ ਆ ਤੇ ਥਾਣੇ ਚੱਲੇ ਆ ਜੀ। ਇਹਨਾਂ ਨੇ ਸਾਫ਼ ਇਨਕਾਰ ਕਰਤਾ ਗੁਰੂ ਸਾਹਿਬ ਦੇਣ ਤੋਂ ਕਿ ਅਸੀਂ ਗੁਰੂ ਸਾਹਿਬ ਨਹੀਂ ਦੇਣਾ ਜਿੰਨੀ ਦੇਰ ਸਾਨੂੰ 1,10,000 11,000 ਰੁਪਈਆ ਨਹੀਂ ਦਿੰਦੇ।
ਅੱਜ ਦਲ ਪੰਥ ਪੂਰੀਆਂ ਸਿੱਖ ਜਥੇਬੰਦੀਆਂ ਆਈਆਂ, ਪੰਚਾਇਤ ਪੂਰੀ ਬੈਠੀ ਹੋਈ ਆ, ਕੀ ਇਹ ਕਮੇਟੀ ਦਲ ਪੰਥ ਤੋਂ ਵੱਡੀ ਹੋਊਗੀ?
ਦੇਖੋ ਜੀ, ਦਲ ਪੰਥ ਜਿੱਥੇ ਹੈ ਆਪ ਜੀ ਨੂੰ ਪਤਾ ਹੀ ਹੈ, ਜਿੱਥੇ ਵੀ ਸੇਵਾ ਹੁੰਦੀ ਉੱਥੇ ਜਾਈਦਾ ਜੀ। ਪਰ ਜੋ ਅੱਜ ਦੇ ਹਾਲਾਤ ਬਣੇ ਪਏ ਆ ਗੁਰੂ ਘਰਾਂ ਦੇ, ਨਰੈਣੂ ਮਹੰਤ ਮੇਰੇ ਹਿਸਾਬ ਨਾਲ ਗਿਆ ਨਹੀਂ ਹੈ ਜੀ, ਗੁਰੂ ਘਰਾਂ ਦੇ ਵਿੱਚ ਹੀ ਹੈ। ਇਹ ਤਾਂ ਸਾਨੂੰ ਤਗੜੇ ਹੋ ਕੇ ਗੁਰੂ ਘਰ ਯਾਦ ਕਰਾਉਣੇ ਪੈਣੇ ਇਹਨਾਂ ਕੋਲੋਂ।
ਕਮੀ ਕਿੱਥੇ ਲੱਗਦੀ ਹੈ ਵੀ ਅੱਜ ਇਸ ਮਸਲੇ ਨੂੰ ਅਕਾਲ ਤਖਤ ਸਾਹਿਬ ਲੈ ਕੇ ਚੱਲੇ ਹੋ, ਇੱਥੇ ਹੀ ਨਹੀਂ ਸੁਲਝਿਆ ਇਹ?
ਕਮੀ ਪ੍ਰਚਾਰਕਾਂ ਦੀ ਕਮੀ ਹੈ ਜੀ। ਗੁਰੂ ਘਰ ਦੇ ਵਿੱਚ ਜਿਹੜੇ ਚੌਧਰ ਬਣ ਕੇ ਬੈਠੇ ਆ ਨਾ, ਉਹਨਾਂ ਦੀ ਕਮੀ ਹੈ ਬਸ।
ਕੀ ਲੱਗਦਾ ਕਿ ਮਸਲਾ ਜਲਦੀ ਸੁਲਝੂਗਾ ਵੀ ਇੰਨਾ ਸਮਾਂ ਲੈ ਕੇ ਵੀ?
ਬਹੁਤ ਜਲਦੀ ਦੇਖੋ ਜੀ, ਬਹੁਤ ਜਲਦੀ ਸੰਗਤ ਨਾਲ ਆ, ਇਹ ਮਸਲਾ ਬਹੁਤ ਜਲਦੀ ਸੁਲਝੇਗਾ ਜੀ। ਇਹਨਾਂ ਦੇ ਉੱਪਰ ਬਣਦੀ ਕਾਰਵਾਈ ਵੀ ਕਰਾਵਾਂਗੇ। ਤੁਹਾਡੇ ਮੀਡੀਆ ਰਾਹੀਂ ਕਹਿ ਚੱਲਾਂ, ਹੋਰ ਵੀ ਕਿਸੇ ਗੁਰੂ ਘਰ ਦੇ ਵਿੱਚ ਜਾਂ ਕਿਸੇ ਨਗਰ ਦੇ ਵਿੱਚ ਇਦਾਂ ਦੇ ਘੜੰਮ ਚੌਧਰੀ ਬੈਠੇ ਆ, ਸਾਡੇ ਨਾਲ ਸੰਪਰਕ ਕਰੋ। ਅਸੀਂ ਹਰ ਸਮੇਂ ਤਿਆਰ ਬਰ ਤਿਆਰ ਆ। ਇਹ ਨਰੈਣੂ ਮਹੰਤ ਨਾ ਗੁਰੂ ਘਰ 'ਚ ਰਹਿਣ ਦੇਣੇ, ਨਾ ਪਿੰਡਾਂ 'ਚ ਰਹਿਣ ਦੇਣੇ, ਜਿੱਥੇ ਇਹਨਾਂ ਦੀ ਜਗ੍ਹਾ ਉੱਥੇ ਰਹਿਣ।
ਕਮੇਟੀ ਨੇ ਜੀ 1,11,000 ਦੀ ਮੰਗ ਕੀਤੀ ਨਹੀਂ। ਅਸੀਂ ਕਮੇਟੀ ਮੈਂਬਰ ਹਾਂ, ਅਸੀਂ 14 ਜਾਣੇ ਕਮੇਟੀ ਮੈਂਬਰ ਹਾਂ, ਪਰ ਅਸੀਂ ਇਹ ਗੱਲ ਆਖੀ ਨਹੀਂ ਕਿ ਸਾਨੂੰ 1,11,000 ਦਿਓ। ਇਹਨਾਂ ਦਾ ਹੀ ਬੰਦਾ ਜਿਹਨੇ ਗੱਲ ਕੀ ਆ, ਇਹਨਾਂ ਦਾ ਬੰਦਾ ਆ ਜੀ।
ਇਹਨਾਂ ਦਾ ਬੰਦਾ ਜੀ, ਇਹਨਾਂ ਦਾ ਬੰਦਾ, ਸਾਡੇ ਕਿਸੇ ਬੰਦੇ ਨੇ 1 ਲੱਖ ਦੀ ਗੱਲ ਨਹੀਂ ਕੀਤੀ ਜੀ।
ਸਾਡੀ ਕਮੇਟੀ ਆ, ਸਾਰੇ ਅਸੀਂ ਅੰਮ੍ਰਿਤਧਾਰੀ ਬੰਦੇ ਆ।
ਸਰੂਪ ਮਨਾ ਕੀਤਾ ਗਿਆ ਸੀ, ਉਹ ਕਿਸ ਗੱਲ ਤੋਂ ਮਨਾ?
ਉਹ ਤਾਂ ਮਨਾ ਕੀਤਾ ਗਿਆ ਜੀ, ਇਹਨਾਂ ਨੇ 15-20 ਸਾਲਾਂ ਤੋਂ ਗੁਰੂ ਘਰ ਨੂੰ 1 ਰੁਪਇਆ ਦਿੱਤਾ ਨਹੀਂ। ਗੁੰਜਾਇਸ਼ ਵਿੱਚ ਬੰਦੇ ਆ ਜੀ, ਪ੍ਰਾਪਰਟੀ ਇਹਨਾਂ ਦੇ ਕੋਲ ਆ, ਕਲੋਨੀ ਇਹਨਾਂ ਨੇ ਕੱਟੀ ਹੋਈ ਆ। ਕੀ ਗੱਲ ਇਹ ਗੁਰੂ ਘਰ ਨੂੰ ਕੋਈ ਦੇ ਨਹੀਂ ਸਕਦੇ? ਸ਼ਰਧਾ ਭਾਵਨਾ ਨਾਲ ਦੇ ਦੇਣ। ਅਸੀਂ ਇਹ ਥੋੜਾ ਕਹਿੰਦੇ ਆ। ਸਤਿਕਾਰ ਕਮੇਟੀ ਆਏ, ਅਸੀਂ ਕਹਿੰਦੇ ਸ਼ਰਧਾ ਭਾਵਨਾ ਨਾਲ ਦੇ ਦੇਣ ਗੁਰੂ ਘਰ ਵਾਸਤੇ।
ਹੁਣ ਜਿਹੜੀ ਲੰਬਾ ਸਮਾਂ ਤੁਹਾਡੀ ਬੈਠਕ ਚੱਲੀ ਆ ਆਪੋਜ਼ਿਟ ਪਾਰਟੀ ਦੇ ਨਾਲ ਔਰ ਸਿੱਖ ਜਥੇਬੰਦੀਆਂ ਵੀ ਪਹੁੰਚੀਆਂ, ਕੀ ਫੈਸਲਾ ਹੁਣ ਤੱਕ ਦਾ?
ਹਾਂ ਦੇਖੋ ਜੀ, ਅਸੀਂ ਤਾਂ ਕਹਿੰਦੇ ਹਾਂ ਜੋ ਇਹਨਾਂ ਦਾ ਫੈਸਲਾ ਸਿਰ ਮੱਥੇ ਆ। ਅਸੀਂ ਤਾਂ ਕੋਈ ਕਰੰਤੂ ਪਰੰਤੂ ਕਰਦੇ ਹੀ ਨਹੀਂ ਇਹ ਗੱਲ ਤੋਂ। ਪਰ ਇਹ ਹੁਣ ਆਪਣੇ ਵਾਲੇ ਇਲਜ਼ਾਮ ਲਾਈ ਜਾਂਦੇ ਜੀ 1,11,000 ਮੰਗੇ ਆ। ਆਹ ਸਾਰੇ ਮੋਹਤਵਰ ਬੰਦੇ ਖੜੇ ਆ।
ਦੇਖੋ ਬਾਈ, ਗੱਲ ਇਹ ਹੋਈ ਆ, ਜਿਹੜੀ ਮੇਨ ਗੱਲ ਹੋਈ ਆ, ਜਦੋਂ ਇਹ ਗੱਲ ਛਿੜਿਆ ਨਾ, ਵਿਵਾਦ ਛਿੜਿਆ, ਉਦੋਂ ਪਹਿਲਾਂ ਇਹਨਾਂ ਦੇ ਘਰ ਦੇ ਵਿੱਚ ਇੱਕ ਮਰਗ ਹੋਈ ਸੀ ਕੁਝ ਟਾਈਮ ਪਹਿਲਾਂ। ਉਦੋਂ ਮਹਾਰਾਜ ਦੇ ਸਰੂਪ ਵੀ ਘਰ ਗਏ ਆ, ਅਖੰਡ ਪਾਠ ਪ੍ਰਕਾਸ਼ ਹੋਏ ਆ, ਭੋਗ ਪਾਏ ਗਏ ਆ, ਇਸੇ ਗੁਰੂ ਮਹਾਰਾਜ ਦੇ ਹਜ਼ੂਰੀ ਚ ਗਏ ਸੀ, ਠੀਕ ਆ। ਕੋਈ ਕਿੰਤੂ ਪਰੰਤੂ ਕੁਛ ਨਹੀਂ ਸੀ। ਦੇਖੋ, ਨਗਰ ਚੱਲਦਾ ਸੰਗਤ ਦੇ ਸਹਿਯੋਗ ਨਾਲ ਗੁਰਦੁਆਰਾ ਸਾਹਿਬ ਚੱਲਦਾ, ਆਪਾਂ ਸਾਰੇ ਜਾਣਦੇ ਆ, ਠੀਕ ਆ। ਗੁਰੂ ਘਰ ਲੋੜਾਂ ਨੇ, ਗਰੀਬ ਦਾ ਵੀ ਸਰਦਾ, ਅਮੀਰ ਦਾ ਸਰਦਾ, ਸਭ ਦਾ ਸਰਦਾ। ਪਰੰਤੂ ਕੀ ਚੀਜ਼ ਆ, ਦੇਖੋ ਜੇ ਅੱਜ ਆਪਾਂ ਸਰਦੇ ਪੁੱਜਦੇ ਕਿਸੇ ਵੀ ਗੱਲ ਤੇ ਆ ਕੇ ਆਪਾਂ ਜੇ ਗੱਲ, ਚਲੋ ਮੈਂ ਗੁਰੂ ਘਰ ਚੰਗਾ ਨਹੀਂ ਲੱਗਦਾ ਕਹਿੰਦਾ, ਕੱਲ੍ਹ ਨੂੰ ਕੋਈ ਇਲੈਕਸ਼ਨ ਆ ਜਾਂ ਕੁਛ ਆ ਜਾਏ ਤਾਂ ਅਸੀਂ 10-10 20-20 ਲੱਖ ਦੀ ਦਾਰੂ ਪਿਆ ਦਿੰਦੇ ਹਾਂ, ਗੁਰੂ ਘਰ ਲਈ ਸਾਡੇ ਕੋਲ ਪੈਸਾ ਹੈ ਨਹੀਂ। ਇਹ ਗੱਲ ਮਾੜੀ ਆ। ਇਹੀ ਗੱਲਾਂ ਤੇ ਸਾਡਾ ਵਿਚਾਰ ਹੋਇਆ ਸੀ ਬਾਬਾ ਜੀ ਨਾਲ ਬੈਠ ਕੇ, ਸਤਿਕਾਰ ਕਮੇਟੀ ਨਾਲ ਔਰ ਸਰਪੰਚ ਸਾਹਿਬ ਦੇ ਨਾਲ, ਵੀ ਤੁਸੀਂ ਜਿਹੜੀ ਵੀ ਗੱਲ ਹੈਗੀ ਆ ਆਪਾਂ ਖਤਮ ਕਰਨ ਦੇ ਮੁੱਦੇ ਨਾਲ ਗੱਲ ਕਰੀਏ। ਗੱਲ ਤੁਰੀ, ਸਾਂਝੇ ਬੰਦੇ ਪਾਏ, ਸਰਪੰਚ ਸਾਹਿਬ ਨੇ ਪਾਏ, ਪ੍ਰਧਾਨ ਗੁਰਚਰਨ ਸਿੰਘ ਜੀ, ਉਹਨਾਂ ਨੇ ਆਪਦੇ ਵੱਲੋਂ ਨਿੱਜੀ ਫੈਸਲਾ ਕੀਤਾ, ਨਾ ਕਮੇਟੀ ਦਾ ਪੱਖ ਰੱਖਿਆ ਨਾ ਸਰਪੰਚ ਸਾਹਿਬ ਦਾ ਰੱਖਿਆ, ਆਪਦਾ ਪੱਖ ਰੱਖਿਆ ਵੀ 1,11,000 ਰੁਪਈਆ ਗੁਰਦੁਆਰੇ ਦੀ ਸੇਵਾ ਪਾਊਗਾ ਰਾਜਵੰਤ ਸਿੰਘ, ਠੀਕ ਹੈ। ਮਹਾਰਾਜ ਪ੍ਰਕਾਸ਼ ਹੋਣਗੇ, ਸਾਰਾ ਕੁਝ ਹੋਊਗਾ। ਚਲੋ ਫਤਿਹ ਬੁਲਾਈ ਕਮੇਟੀ ਨੇ ਵੀ ਚਲੋ ਜੋ ਤੁਸੀਂ ਸਾਂਝੇ ਬੰਦੇ ਨੇ ਫੈਸਲਾ ਕਰਤਾ, ਉਸ ਗੱਲ ਤੋਂ ਮੁਨਕਰ ਹੋ ਗਏ, ਪ੍ਰਧਾਨ ਸਾਹਿਬ ਦੀ ਗੱਲ ਤੋਂ ਮੁਨਕਰ ਹੋ ਗਏ, ਆਪ ਦਾ ਬੰਦਾ ਭੇਜ ਕੇ ਉੱਥੋਂ ਮੁਨਕਰ ਹੋ ਗਏ। ਉਦੋਂ ਬਾਅਦ ਅੱਜ ਇਹਨਾਂ ਨੇ ਸਤਿਕਾਰ ਕਮੇਟੀ ਬੁਲਾਈ, ਉਹਦੇ 'ਚ ਇਕੱਠ ਹੋਇਆ, ਬੈਠੇ ਆ, ਗੱਲ ਹੋਈ, ਉਹੀ ਗੱਲ ਦੁਬਾਰਾ ਛਿੜੀ ਆ ਵੀ ਦੇਖੋ ਜੇ ਹਰ ਇੱਕ ਬੰਦਾ ਸਰਦਾ ਪੁੱਜਦਾ ਜ਼ਿਮੀਂਦਾਰ ਪੈਰ ਖਿੱਚਣ ਲੱਗ ਗਿਆ, ਹੱਥ ਖਿੱਚਣ ਲੱਗ ਗਿਆ ਗੁਰੂ ਘਰ ਮਾਇਆ ਦੇਣ ਤੋਂ, ਦੇਖੋ ਇਮਾਰਤਾਂ, ਭਾਈ ਜੀ ਤਨਖਾਹ ਵਾ, ਲੰਗਰ ਹਾਲ ਦਾ ਸਮਾਨ ਆਉਣਾ, ਸਾਰਾ ਕੁਝ ਆਉਣਾ, ਇਹ ਤਾਂ ਤਾਂ ਹੀ ਸੰਭਵ ਆ ਜੇਕਰ ਆਪਾਂ ਤਿਲ ਫੁੱਲ ਦਾਨ ਕਰਦੇ ਰਹੀਏ, ਬਹੁਤਾ ਨਹੀਂ ਥੋੜ੍ਹਾ ਕਰੀਏ। ਦੇਖੋ ਨਗਰ ਦੇ ਵਿੱਚ ਕੋਈ ਗਰੀਬ ਆ, ਕੁਛ ਵੀ ਆ, ਸਾਡੇ ਜਿੰਨੇ ਵੀ ਭਾਈਚਾਰਾ ਰਹਿੰਦਾ ਇੱਥੇ ਸਾਰਾ ਆਪਦੀ ਸ਼ਰਧਾ ਅਨੁਸਾਰ ਕੋਈ 100, ਕੋਈ 200, ਕੋਈ 500, 1000 ਪਾਉਂਦਾ। ਤੁਸੀਂ Live ਹੋ ਕੇ ਰਜਿਸਟਰ ਚੈੱਕ ਕਰ ਲਓ, ਇਸ ਪਰਿਵਾਰ ਦੀ ਕੀ ਦੇਣ ਆ ਗੁਰੂ ਘਰ ਨੂੰ, ਕੀ ਇਹਨਾਂ ਦੇ ਅਜੇ ਤੱਕ ਰਾਈ ਆਈ ਆ, ਕੋਈ 100 ਰੁਪਈਆ ਵੀ ਆਈ ਹੈ, ਜਦ ਕਿ ਗਰੀਬ ਤੋਂ ਗਰੀਬ 100-200 ਰੁਪਏ ਦਿੰਦਾ। ਚਲੋ ਅਸੀਂ ਮੰਗਦੇ ਨਹੀਂ ਗੁਰੂ ਘਰ ਲਈ, ਪਰ ਆਪਣਾ ਫਰਜ਼ ਬਣਦਾ। ਜੇ ਅੱਜ ਕਮੇਟੀ ਨੇ ਫੈਸਲਾ ਕਰਤਾ, ਪ੍ਰਧਾਨ ਨੇ ਫੈਸਲਾ ਕਰਤਾ, ਤਾਂ ਉਹ ਬੁਰਾ ਲੱਗਿਆ। ਚਲੋ ਅਸੀਂ ਅੱਜ ਇਹ ਨਿਬੇੜਤੀ ਵੀ ਚਲੋ ਛੱਡੋ 1,11,000, ਜੋ ਸ਼ਰਧਾ ਨਾਲ ਉਹ ਦਵਾ ਦਿਓ।
ਸ਼ਰਧਾ ਦੇ ਦਿਓ ਜੀ।
ਸਾਡੇ ਬੰਦਿਆਂ ਨੇ ਸਾਂਝਿਆਂ ਦੇ ਵਿੱਚੋਂ ਇਹ ਗੱਲ ਕਹਿਤੀ, ਚਲੋ ਯਾਰ ਛੱਡੋ 1.11, ਕੱਲਾ 11 ਦੇ ਦਿੰਦਾ। ਉਹ ਉਸ ਗੱਲ ਤੋਂ ਮੁਨਕਰ ਹੋ ਗਏ ਵੀ ਅਸੀਂ 11 ਵੀ ਨਹੀਂ ਦੇਣਾ, ਮਹਾਰਾਜ ਸਰੂਪ ਲੈ ਕੇ ਜਾਵਾਂਗੇ, ਉਹ ਸਾਡੀ ਸ਼ਰਤ ਅਸੀਂ ਕੀ ਦਈਏ ਨਾ ਦਈਏ। ਜਦ ਕਿ ਪਹਿਲਾਂ ਵੀ ਭੋਗ ਪਾਇਆ ਇਹਨਾਂ ਨੇ, ਮਹਾਰਾਜ ਸਰੂਪ ਗਿਆ, ਕੋਈ ਸ਼ਰਧਾ ਨਹੀਂ ਆਈ, ਕੁਛ ਨਹੀਂ ਆਇਆ। ਦੇਖੋ ਜੇ ਅੱਜ ਇੱਕ ਜ਼ਿਮੀਂਦਾਰ ਹਟਦਾ, ਕੱਲ੍ਹ ਨੂੰ 2 ਹਟਣਗੇ, ਕੱਲ੍ਹ ਨੂੰ 5 ਹਟਣਗੇ, 10 ਹਟਣਗੇ, ਫੇਰ ਆਪਣਾ ਗੁਰਦੁਆਰੇ ਦੀ ਪ੍ਰਬੰਧਕ ਕਮੇਟੀ ਇਕੱਲੀ ਕੁਛ ਨਹੀਂ ਕਰ ਸਕਦੀ, ਨਗਰ ਦੇ ਸਹਿਯੋਗ ਨਾਲ ਹੀ ਆ ਬਾਬਾ ਜੀ ਇਹ, ਠੀਕ ਆ। ਕਿਸੇ ਦੀ ਜੇਬ 'ਚ ਪੈਸਾ ਨਹੀਂ ਪੈਣਾ, ਪ੍ਰਧਾਨ ਦੀ ਜੇਬ 'ਚ ਪੈਸਾ ਨਹੀਂ ਪੈਣਾ, ਆਪਦੇ ਹੱਥ ਨਾਲ ਪੈਸਾ ਲਾ ਦੇਣ ਗੁਰੂ ਘਰ ਤੇ, ਠੀਕ ਆ। ਗੁਰੂ ਘਰ ਤੋਂ ਮੰਗਣਾ, ਗੁਰੂ ਘਰ ਨੂੰ ਦੇਣਾ, ਇਹ ਤਾਂ ਮਹਾਰਾਜ ਦੀ ਰੀਤ ਬਣਾਈ ਹੋਈ ਆ, ਠੀਕ ਆ।
ਗੁਰੂ ਘਰ ਦੇ ਖਰਚੇ ਆ, ਬਿਜਲੀ
ਦੇਖੋ ਸਾਰਾ ਕੁਝ ਚੱਲਦਾ। ਅਸੀਂ ਤਾਂ ਇਹ ਗੱਲ ਕਹਿੰਦੇ ਹਾਂ, ਅਸੀਂ ਤਾਂ ਉਹਨਾਂ ਨੂੰ ਸਮਝਾਇਆ ਸੀ ਵੀ ਦੇਖੋ ਕਿਸੇ ਦੀ ਜੇਬ 'ਚ ਨਾ ਦਿਓ, ਆਪਦੇ ਹੱਥ ਨਾਲ ਲਾ ਦਿਓ ਗੁਰੂ ਘਰ ਤੇ, ਠੀਕ ਆ। ਕੋਈ 1,11,000 ਨਾ ਦਿਓ, ਚਲੋ ਇਕੱਲੇ 11 ਦੀ ਗੱਲ ਕੀਤੀ, ਉਹ ਤੋਂ ਹੀ ਮੁਨਕਰ ਹੋ ਗਏ। ਉਹ ਇਸੇ ਗੱਲ ਤੇ ਅੜੇ ਆ ਵੀ ਅਸੀਂ ਮਹਾਰਾਜ ਸਰੂਪ ਲੈ ਕੇ ਜਾਣੇ ਆ, ਉਹ ਅਸੀਂ ਬਾਅਦ 'ਚ ਦੇਖਾਂਗੇ, ਬਾਅਦ 'ਚ ਦੇਖਾਂਗੇ ਅਸੀਂ ਕੀ ਦੇਣਾ, ਸ਼ਰਤ ਸਾਡੀ ਬਾਅਦ 'ਚ ਹੋਊਗੀ, ਪਰ ਅੱਜ ਅਸੀਂ ਸ਼ਰਤ ਨਾਲ ਕੋਈ ਚੀਜ਼ ਕਰਕੇ ਲੈ ਕੇ ਜਾਣੀ। ਬਾਕੀ ਬਾਬਾ ਜੀ ਤੁਸੀਂ ਦੱਸੋ ਜੇ ਕੋਈ ਚਰਾਇਆ ਗਲਤ ਹੈ ਤਾਂ ਤੁਸੀਂ ਦੱਸੋ। ਸੰਗਤ ਸਾਰੀ ਹੀ ਅੱਜ ਫੈਸਲੇ ਉਡੀਕ ਕਰ ਰਹੀ ਸੀ ਬੈਠੀ।
ਫੈਸਲਾ ਹੁਣ ਕਿਸੇ
ਨਹੀਂ ਬਾਬਾ ਜੀ, ਕਿਸੇ ਗੱਲ ਤੇ ਕੋਈ ਫੈਸਲਾ ਨਹੀਂ ਆ। ਇਹ ਦੂਸ਼ਣਬਾਜ਼ੀ ਹੋਈ ਆ ਵੀ 1,11,000। ਦੱਸੋ ਬਾਬਾ ਜੀ, ਜਾਂ ਤਾਂ 1,11,000 ਪ੍ਰਧਾਨ ਨੇ ਜੇਬ 'ਚ ਪਾਉਣਾ ਹੋਵੇ ਜਿਹੜਾ ਸੇਵਾ ਕਰਦਾ, ਕਮੇਟੀ ਨੇ ਪਾਉਣਾ ਹੋਵੇ, ਫਿਰ ਤਾਂ ਆਪਾਂ ਦੋਸ਼ ਲਾਉਂਦੇ ਵੀ ਚੰਗੇ ਲੱਗਦੇ ਆ।
ਯਾਨੀ ਉਹ ਗੁਰੂ ਘਰ ਨੂੰ ਦੇਣ ਦੀ ਗੱਲ ਕੀਤੀ ਹੈ।
ਗੁਰੂ ਘਰ ਦੀ ਸੇਵਾ ਜੀ ਆਪ ਕਰਦੇ ਨੇ, ਗੁਰੂ ਘਰ ਦੀ ਇਮਾਰਤ ਆਪ ਸੇਵਾ ਕਰਦੇ ਨੇ।
ਸੇਵਾ ਇਮਾਰਤ ਤੇ ਲਾ
ਹਵਾਸ ਪਿੰਡ ਦੇ ਵਿੱਚ ਜੋ ਗੁਰੂ ਘਰ ਦਾ ਮਸਲਾ ਭਖਿਆ ਹੋਇਆ ਸੀ, ਪੁਲਿਸ ਪ੍ਰਸ਼ਾਸਨ ਵੀ ਮੌਜੂਦ ਸੀ ਕਿਉਂਕਿ ਸਿੱਖ ਜਥੇਬੰਦੀਆਂ ਪਹੁੰਚੀਆਂ ਹੋਈਆਂ ਸਨ। ਮਸਲਾ ਕਾਫੀ ਹੱਦ ਤੱਕ ਜਿਹੜਾ ਭਖਿਆ, ਡਿਊਟੀ ਅਫਸਰ ਮੌਜੂਦ ਨੇ, ਰਾਧੇ ਸ਼ਾਮ ਜੀ, ਗੱਲਬਾਤ ਕਰਦੇ ਹਾਂ। ਸਰ, ਕੋਈ ਅਣਸੁਖਾਵੀਂ ਘਟਨਾ ਤਾਂ ਨਹੀਂ ਵਾਪਰੀ, ਕਿਉਂਕਿ ਕਾਫੀ ਜ਼ਿਆਦਾ ਮਾਹੌਲ ਭਖਿਆ ਸੀਗਾ?
ਨਹੀਂ ਜੀ, ਕੋਈ ਅਣਸੁਖਾਵੀਂ ਘਟਨਾ ਨਹੀਂ ਵਾਪਰੀ ਇੱਥੇ। ਸਾਰੇ ਪਿੰਡ ਦੇ ਜਿਹੜੇ ਵਾਸੀ ਨੇ ਸਿਆਣੇ ਨੇ, ਕਮੇਟੀ ਸਿਆਣੀ ਹੈ। ਜਿਹੜੀ ਮਾਨਯੋਗ ਜਿਹੜੇ ਸਤਿਕਾਰ ਕਮੇਟੀ ਦੇ ਸਤਿਕਾਰਯੋਗ ਇੱਥੇ ਸਿੰਘ ਸਾਹਿਬਾਨ ਆਏ ਸੀ, ਉਹਨਾਂ ਨੇ ਵੀ ਵਿੱਚ ਬੈਠ ਕੇ ਸਾਰੀ ਗੱਲਬਾਤ ਸੁਣੀ ਹੈ। ਕੋਈ ਇੱਥੇ ਕਿਸੇ ਕਿਸਮ ਦਾ ਕੋਈ ਮਸਲਾ ਨਹੀਂ ਭਖਿਆ।
ਹੁਣ ਕਿਸ ਤਰ੍ਹਾਂ ਮਸਲਾ ਸੁਲਝ ਗਿਆ? ਕਿਉਂਕਿ ਬੜੀ ਲੰਬੀ ਬੈਠਕ ਚੱਲੀ ਸੀ।
ਮਸਲਾ ਸੁਲਝ ਗਿਆ ਜੀ ਇਹਨਾਂ ਦਾ। ਪਿੰਡ ਵਾਸੀਆਂ ਦੀ ਆਪਸ ਦੇ ਵਿੱਚ ਕੋਈ ਜਿਹੜੀ ਗੱਲਬਾਤ ਸੀ, ਮਨਮੁਟਾਵ ਸੀ, ਉਹ ਦੂਰ ਹੋ ਚੁੱਕੀ।
ਕਾਫੀ ਲੰਬਾ ਸਮਾਂ ਜਿਹੜਾ ਇਹ ਮਸਲਾ ਚੱਲਿਆ, ਜਿਹੜੀਆਂ ਬੈਠਕ ਵੀ ਕਾਫੀ ਲੰਬੀ ਹੋਈ ਆ, ਪਰ ਆਖਿਰ ਨੂੰ ਜਿਹੜਾ ਗੁਰੂ ਘਰ ਦੀ ਕਮੇਟੀ ਦੇ ਵੱਲੋਂ ਜਿਹੜਾ ਗੁਰੂ ਸਾਹਿਬ ਦਾ ਸਰੂਪ ਸੀ ਉਹ ਘਰੇ ਲਿਜਾਣ ਤੋਂ ਮਨਾ ਕਰ ਦਿੱਤਾ ਗਿਆ ਤੇ ਜਿਹੜੇ ਸਿੱਖ ਜਥੇਬੰਦੀਆਂ ਪਹੁੰਚੀਆਂ ਸੀ ਉਹਨਾਂ ਵੱਲੋਂ ਹੁਣ ਫੈਸਲਾ ਇਹ ਲਿਆ ਗਿਆ ਹੈ ਕਿ ਸਰਪੰਚ ਸਾਹਿਬ ਜਿਨ੍ਹਾਂ ਨੂੰ ਮਨਾ ਕੀਤਾ ਸੀ ਉਹ ਪਰਿਵਾਰ ਪਲੱਸ ਹੋਰ ਜਿਹੜੇ ਪਿੰਡ ਦੇ ਪਤਵੰਤੇ ਸੱਜਣ ਨੇ ਔਰ ਸਿੱਖ ਜਥੇਬੰਦੀਆਂ ਜਿਹੜੀਆਂ ਇਹ ਮਸਲੇ ਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਜਿਹੜੀ ਬੇਨਤੀ ਲਾਈ ਗਈ ਹੈ ਇੱਕ ਅਰਜ਼ੀ ਲਿਖ ਕੇ ਕਿ ਇਸ ਮਸਲੇ ਨੂੰ ਜਲਦ ਤੋਂ ਜਲਦ ਜਿਹੜਾ ਸੁਲਝਾਇਆ ਜਾਵੇ ਤਾਂ ਕਿ ਗੁਰੂ ਘਰਾਂ ਦੇ ਵਿੱਚ ਜਿਹੜੇ ਨਰੈਣੂ ਮਹੰਤ ਬੈਠੇ ਨੇ ਉਹ ਆਪਣੀਆਂ ਮਨਮਰਜ਼ੀਆਂ ਨਾ ਕਰਨ ਅਤੇ ਅਜਿਹੇ ਜਿਹੜੇ ਲੋਕ ਨੇ, ਜਿਹੜੇ ਗੁਰੂ ਘਰ ਦੇ ਸੇਵਕ ਨੇ, ਜਿਹੜੇ ਸੇਵਾ ਕਰਦੇ ਨੇ ਮਨੋਂ ਤੇ ਧਨੋਂ, ਤਾਂ ਉਹਨਾਂ ਨੂੰ ਜਿਹੜੀਆਂ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਜਾਂ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਅਗਲਾ ਫੈਸਲਾ ਕੀ ਆਉਂਦਾ ਹੈ, ਕੀ ਅਗਲੀ ਜਾਣਕਾਰੀ ਹੈ, ਉਹ ਵੀ ਜਲਦੀ ਤੁਹਾਡੇ ਨਾਲ ਸਾਂਝੀ ਕਰਾਂਗੇ। ਫਿਲਹਾਲ ਲਈ ਦਿਓ ਇਜਾਜ਼ਤ। ਕੈਮਰਾਮੈਨ ਹੈਪੀ ਦੇ ਨਾਲ ਮੈਂ ਸੁਰਜੀਤ ਸਿੰਘ, ਧੰਨਵਾਦ।